ਕੋਟਲੇ ਚੋਂ ਭੰਗਾ ਪੀਣਾ ਪੀਰ ਤੁਰਿਆ। ਬੋਲੋ। ਕੋਟਲੇ ਚੋਂ ਜਾਦੂ ਖੋਰਾ ਪੀਰ ਤੁਰਿਆ, ਸੰਗ ਫੁੱਲਾਂ ਦਾ ਮੀਂਹ ਬਰਸਾਇਆ।
ਕੋਟਲੇ ਚੋਂ ਭੰਗਾ ਪੀਣਾ ਪੀਰ ਤੁਰਿਆ, ਸੰਗ ਫੁੱਲਾਂ ਦਾ ਮੀਂਹ ਵਰਸਾਇਆ।
ਹਾਏ ਕਰ ਲੋ ਦੀਦਾਰ ਮੇਰੇ ਸੋਹਣੇ ਪੀਰ ਦੇ, ਕਰ ਲੋ ਦੀਦਾਰ ਮੇਰੇ ਸੋਹਣੇ ਪੀਰ ਦੇ, ਪੀਰ ਚੱਲ ਕੇ ਮਲੇਰਾ ਵਿੱਚੋਂ ਆਇਆ। ਕੋਟਲੇ ਚੋਂ, ਕੋਟਲੇ ਚੋਂ ਭੰਗਾ ਪੀਣਾ ਪੀਰ ਤੁਰਿਆ, ਸੰਗ ਫੁੱਲਾਂ ਦਾ ਮੀਂਹ ਬਰਸਾਇਆ।
ਕੋਟਲੇ ਚੋਂ ਜਾਦੂ ਖੋਰਾ ਪੀਰ ਤੁਰਿਆ, ਸੰਗ ਫੁੱਲਾਂ ਦਾ ਮੀਂਹ ਵਰਸਾਇਆ। ਕੋਟਲੇ ਚੋਂ ਭੰਗਾ ਪੀਣਾ ਪੀਰ ਤੁਰਿਆ, ਸੰਗ ਫੁੱਲਾਂ ਦਾ ਮੀਂਹ ਵਰਸਾਇਆ।
ਬੋਲੋ।
ਜਿਓ।
ਯੋ। ਹਾਏ ਕੋਟਲੇ ਦੇ ਪੀਰ ਨੂੰ ਤਾਂ ਜੱਗ ਸਾਰਾ ਜਾਣਦਾ, ਉੱਚਾ ਨਾਮ ਲਈਏ ਪੀਰ ਮੁਗਲ ਪਠਾਨ ਦਾ। ਹਾਏ ਕੋਟਲੇ ਦੇ ਪੀਰ ਨੂੰ ਤਾਂ ਜੱਗ ਸਾਰਾ ਜਾਣਦਾ, ਉੱਚਾ ਨਾਮ ਲਈਏ ਪੀਰ ਮੁਗਲ ਪਠਾਨ ਦਾ। ਹਾਏ ਕਰ ਲੋ ਦੀਦਾਰ ਮੇਰੇ ਸੋਹਣੇ ਪੀਰ ਦੇ, ਪੀਰ ਚੱਲ ਕੇ ਮਲੇਰਾ ਵਿੱਚੋਂ ਆਇਆ, ਆਇਆ ਵੀ ਆਇਆ। ਕੋਟਲੇ ਚੋਂ ਭੰਗਾ ਪੀਣਾ ਪੀਰ ਤੁਰਿਆ, ਸੰਗ
ਫੁੱਲਾਂ ਦਾ ਮੀਂਹ ਵਰਸਾਇਆ।
ਕੋਟਲੇ ਚੋਂ ਜਾਦੂ ਖੋਰਾ ਪੀਰ ਤੁਰਿਆ, ਸੰਗ ਫੁੱਲਾਂ ਦਾ ਮੀਂਹ ਬਰਸਾਇਆ। ਜੋਦਰੋ। ਏ ਹੋ ਅੰਗ ਸੰਗ ਚੱਲੇ ਤੇਰੇ ਕਾਲੀਆਂ ਮਸਾਣੀਆਂ, ਸ਼ੇਰਾਂ ਦੀਆਂ ਪੌਣਾਂ ਕਦੇ ਗੁੱਝੀਆਂ ਨਹੀਂ ਜਾਣੀਆਂ। ਅੰਗ ਸੰਗ ਚੱਲੇ ਤੇਰੇ ਕਾਲੀਆਂ ਮਸਾਣੀਆਂ, ਸ਼ੇਰਾਂ ਦੀਆਂ ਪੌਣਾਂ ਕਦੇ ਗੁੱਝੀਆਂ ਨਹੀਂ ਜਾਣੀਆਂ।
ਕਰ ਲੋ ਦੀਦਾਰ ਮੇਰੇ ਸੋਹਣੇ ਪੀਰ ਦੇ ਵੀ ਪੀਰ ਚੱਲ ਕੇ ਮਲੇਰਾ ਵਿੱਚੋਂ ਆਇਆ। ਕੋਟਲੇ ਚੋਂ
ਕੋਟਲੇ ਚੋਂ ਕੋਟਲੇ ਚੋਂ ਭੰਗਾ ਪੀਣਾ ਪੀਰ ਤੁਰਿਆ ਸੰਗ ਫੁੱਲਾਂ ਦਾ ਮੀਂਹ ਵਰਸਾਇਆ। ਕੋਟਲੇ ਚੋਂ ਜਾਦੂ ਖੋਰਾ ਪੀਰ ਤੁਰਿਆ ਸੰਗ
ਫੁੱਲਾਂ ਦਾ ਮੀਂਹ ਬਰਸਾਇਆ। ਮਲਰੋ ਹਕਾਲੀਆਂ ਮਸਾਣੀਆਂ ਦਾ ਪੈਂਦਾ ਵੇਖੋ ਸ਼ੋਰ ਵੀ, ਸਾਨੂੰ ਵੀ ਖਜ਼ਾਨੇ ਵਿੱਚੋਂ ਖੈਰ ਪਾ ਕੇ ਤੋਰਦੀ। ਹਕਾਲੀਆਂ ਮਸਾਣੀਆਂ ਦਾ ਪੈਂਦਾ ਵੇਖੋ ਸ਼ੋਰ ਵੀ, ਸਾਨੂੰ ਵੀ ਖਜ਼ਾਨੇ ਵਿੱਚੋਂ ਖੈਰ ਪਾ ਕੇ ਤੋਰਦੀ। ਕਰ ਲੋ ਦੀਦਾਰ ਮੇਰੇ ਸੋਹਣੇ ਪੀਰ ਦੇ ਵੀ ਪੀਰ ਚੱਲ ਕੇ ਮਲੇਰਾ ਵਿੱਚੋਂ ਆਇਆ। ਕੋਟਲੇ ਚੋਂ ਭੰਗਾ ਪੀਣਾ ਪੀਰ ਤੁਰਿਆ ਸੰਗ ਫੁੱਲਾਂ ਦਾ।
ਫੁੱਲਾਂ ਦਾ ਮੀਂਹ ਵਰਸਾਇਆ।
ਕੋਟਲੇ ਚੋਂ ਜਾਦੂ ਖੋਰਾ ਪੀਰ ਤੁਰਿਆ ਸੰਗ ਫੁੱਲਾਂ ਦਾ।
ਦਾ ਮੀਂਹ ਵਰਸਾਇਆ। ਕੋਟਲੇ ਚੋਂ ਭੰਗਾ ਪੀਣਾ ਪੀਰ ਤੁਰਿਆ ਸੰਗ ਫੁੱਲਾਂ ਦਾ ਮੀਂਹ ਵਰਸਾਇਆ।
ਬੜੇ ਰਹੋ ਯੋ ਏ ਖੁੱਲਾ ਦੇ ਫਕੀਰਾ।
ਬੋਲ ਜਕਰਾ ਹੋਵੇ ਪਾਰਨ ਦਰਾਂ, ਬੋਲੋ ਸੱਚੇ ਦਰਬਾਰ ਦੀ, ਬੋਲੋ ਲੱਖ ਦਾਤਾ ਸਖੀ ਸਰਵਰ ਦੀ, ਬੋਲੋ ਮਲੇਰਾਂ ਦੇ ਰਾਜੇ ਦੀ, ਬੋਲੋ ਆ ਸ਼ਕਤੀ ਮਹਾਮਾਈ ਦੇ ਦਰਬਾਰ ਦੀ, ਫਿਰ ਬੋਲੋ ਆਪਣੇ ਆਪਣੇ ਗੁਰੂ ਪੀਰ ਉਸਤਾਦ ਦੀ। ਫਿਰ ਸਾਰੀ ਸੰਗਤ ਗੱਜ ਵੱਜ ਕੇ ਕਹੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਸਾਰੀ ਸੰਗਤ ਗੱਜ ਵੱਜ ਕੇ ਕਹੋ ਸਤਨਾਮ ਸ੍ਰੀ ਵਾਹਿਗੁਰੂ। ਕੀ ਐ ਸੇਵਾਦਾਰੋ, ਐਸਾ ਹੁਕਮ ਹੈ ਸੱਚੀ ਸਰਕਾਰ ਦਾ ਜੋ ਬਾਬੇ ਦੇ ਦਰਬਾਰ ਤੇ ਦੂਰੋਂ ਨੇੜੋਂ ਸੰਗਤ ਚੱਲ ਕੇ ਆ ਗਈ। ਬਾਬੇ ਦਾ ਕੋਈ ਚੇਲਾ ਸੇਖ ਸਾਈਂ, ਮੇਰਾ ਮਾਲਕ ਕਹਿੰਦਾ ਸਭ ਦੀ ਚੌਂਕੀ ਹਾਜ਼ਰੀ ਮਨਜ਼ੂਰ ਹੈ। ਚੌਂਕੀ ਹਾਜ਼ਰੀ ਉਹਨਾਂ ਦੀ ਮਨਜ਼ੂਰ ਹੁੰਦੀ ਹੈ ਜਿਨ੍ਹਾਂ ਦੇ ਪੱਲੇ ਸਰਧਾ, ਯਕੀਨ, ਭਰੋਸਾ ਹੈ। ਜਿਹੜਾ ਸਰਕਾਰ ਤੇ ਦਰਬਾਰ ਤੇ ਸਾਡੇ ਗੁਰੂ ਜੀ ਤੇ ਸਰਧਾ ਵਿਸ਼ਵਾਸ ਕਰਕੇ ਆਇਆ, ਉਹਦੇ ਬੇੜੇ ਇੱਥੇ ਵੀ ਪਾਰ ਹੈ ਤੇ ਦਰਗਾਹ ਵੀ ਬੇੜੇ ਪਾਰ ਹੈ। ਅੱਜ ਦਾ ਲੱਗਿਆ ਦੀਵਾਨ ਮਨਜ਼ੂਰ ਹੈ, ਜੋ ਸਵੇਰ ਤੋਂ ਲੈ ਕੇ ਹੁਣ ਤੱਕ ਲੰਗਰ ਪਾਣੀ ਜੋ ਸੇਵਾ ਕੋਈ ਕਰ ਗਿਆ, ਖਾ ਗਿਆ, ਸਭ ਦੇ ਬੇੜੇ ਪਾਰ ਹੈ।
ਦੀਵਾਨ ਮਨਜ਼ੂਰ ਹੈ, ਆਏ ਹੋਏ ਸਾਜੀਆਂ ਦਾ ਸਾਜ਼ ਮਨਜ਼ੂਰ ਹੈ, ਸਭ ਦੀ ਸੰਗਤ ਦੀ ਹਾਜ਼ਰੀ ਮਨਜ਼ੂਰ ਹੈ। ਕਹਿ ਬਾਬਾ ਕੀ ਕਹਿੰਦਾ?
ਹਾਂਜੀ। ਆਏ ਬੜਾ ਸੋਹਣਾ ਲੱਗੇ ਪੀਰ ਮਾਲਾ ਫੇਰਦਾ ਵੀ ਪੀਰ ਮਾਲਾ ਫੇਰਦਾ, ਕੋਟਲੇ ਦੇ ਪੀਰ ਨਾਲ ਸਾਧ ਖੇਡਦਾ, ਕੋਟਲੇ ਦੇ ਪੀਰ ਨਾਲ ਸਾਧ ਖੇਡਦਾ, ਜਾਦੂਖੋਰੇ ਪੀਰ ਨਾਲ ਸਾਧ ਖੇਡਦਾ। ਜੋਦਰ ਹਟ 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 ਹਟ। ਏ ਮੇਰਾ ਪੀਰ ਕੋਟਲੇ ਵਾਲਾ ਚੱਲੇ ਬਾਜ ਕਰੇ ਨਾ ਟੋਲਾ। ਮੇਰਾ ਪੀਰ ਕੋਟਲੇ ਵਾਲਾ ਹੀ ਓ। ਮੇਰਾ ਪੀਰ ਕੋਟਲੇ ਵਾਲਾ ਚੱਲੇ ਬਾਜ ਕਰੇ ਨਾ ਟਾਲਾ।
ਬੋਲ ਜਕਰਾ ਹੋਵੇ ਪਰਨਦਰਾ, ਬੋਲੋ ਸੱਚੇ ਦਰਬਾਰ ਦੀ। ਕੀ ਆ ਸੇਵਾਦਾਰੋ, ਐਸਾ ਹੁਕਮ ਹੈ ਸਰਕਾਰ ਦਾ। ਬੰਦਾ ਆਇਆ ਹੋਵੇ ਹਬੋਰ ਤੋਂ, ਬੰਦਾ ਆਇਆ ਹੋਵੇ ਹਬੋਰ ਤੋਂ ਤੇ ਆਪਦੇ ਘਰ ਦੇ ਬਾਬਤ ਪੁੱਛਦਾ ਹੋਵੇ ਕੀ ਚੱਕਰ ਬਣ ਗਿਆ, ਕੀ ਕਹਾਣੀ ਹੈ। ਹਾਂ ਵੀਰੇ, ਹਬੋਰ ਤੋਂ ਹੀ ਆਇਆ। ਗੱਲਾਂ ਆਪਾਂ ਦੋ ਚਾਰ ਮਿੰਟ 'ਚ ਹੀ ਨਿਬੇੜਨੀਆਂ, ਕਿ ਚੇਲੇ ਬਹੁਤ ਬੈਠੇ ਆ। ਮੇਰੀ ਸੱਚੀ ਗੱਲ ਹੋਵੇ ਹਾਂ ਕਰਦੀ, ਝੂਠੀ ਹੋਵੇ ਨਾ ਕਰਦੀ। ਐਂ ਕਹਿ ਮੈਂ ਟਰੱਕ ਦਾ ਡਰਾਈਵਰ ਐ, ਐਵੇਂ ਕਹਿੰਦਾ ਬਾਬਾ, ਸੱਚ ਹੈ ਝੂਠ ਤਾਂ ਨਹੀਂ? ਪੁੱਛਦਾ ਕੀ ਕਹਿੰਦਾ।
ਹਾਂਜੀ, ਰੈਡੀ ਇੱਕ ਦੋ ਤਿੰਨ ਸਟਾਰਟ। ਹਲੋ। ਬੱਲੇ ਬੱਲੇ ਫਕੀਰਾ ਤੇਰੇ ਦੇ ਦੇ ਖੇਡ ਖੇਡ ਕੇ ਗੇੜੇ, ਬੱਲੇ ਬੱਲੇ ਫਕੀਰਾ ਤੇਰੇ ਹੀ ਓ। ਬੱਲੇ ਬੱਲੇ ਫਕੀਰਾ ਤੇਰੇ ਦੇ ਦੇ ਖੇਡ ਖੇਡ ਕੇ ਗੇੜੇ।
ਬੋਲ ਜੈਕਾਰਾ ਹੋਵੇ ਪਰਨ ਤਰ੍ਹਾਂ, ਬੋਲੋ ਸੱਚੇ ਦਰਬਾਰ ਦੀ। ਕੀ ਆ ਸੇਵਾਦਾਰਾ? ਬਾਬਾ ਐ ਕਹਿੰਦਾ, ਕਹਿੰਦਾ ਘਰ ਖਰਾਬ ਹੋ ਗਿਆ ਹੈ, ਘਰ ਖਰਾਬ ਹੋ ਗਿਆ। ਬਾਬਾ ਕਹਿੰਦਾ ਹੈ ਮੁੱਕਣ ਤਾਂ ਦਿੰਦਾ ਹੀ ਨਹੀਂ, ਅਜੇ ਸਾਡਾ ਬਾਪੂ ਜਿਉਂਦਾ ਬੈਠਾ ਹੈ, ਹੈਂ ਘਰ ਦੇ ਗਏ ਹੈ। ਗੱਲ ਸੱਚੀ ਹੈ, ਝੂਠ ਤਾਂ ਨਹੀਂ? ਤੇ ਜੇ ਬਾਪੂ ਸਾਡਾ ਮੰਗਾ ਦੇ ਫਿਰ ਗੱਲ ਸਹੀ ਹੈ। ਆਹੀ ਗੱਲ ਪੁੱਛਣਾ ਆ ਹੈ। ਬਹੁਤ ਚਿਰ ਹੋ ਗਿਆ ਵਿਘਨ ਪੈਂਦਾ, ਕਈ ਵਾਰੀ ਹੋ ਗਿਆ ਕੰਮ, ਇੱਕ ਵਾਰੀ ਨਹੀਂ। ਕਹਿੰਦਾ ਮੈਨੂੰ ਦੱਸੀ ਜਾਂਦਾ ਵੀ ਐਂ ਕਹਿ ਦੇ। ਗੱਲ ਸੱਚੀ ਹੈ, ਝੂਠ ਤਾਂ ਨਹੀਂ ਮਾਰਿਆ? ਕਹਿ ਬਾਬਾ ਕੀ ਕਹਿੰਦਾ, ਪੁੱਛਦੇ ਆ ਕਿੰਨੀ ਤਰੀਕ ਨੂੰ।
ਓਏ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਵਿੱਚੋਂ ਦੀ ਤੇਰਾ ਮੂੰਹ ਦਿਸਦਾ ਵੇ ਸਾਦਾ, ਜਿਹੜੇ ਪਾਸੇ ਵੇਖਾਂ, ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਵੇ ਸਾਦਾ, ਜਿਹੜੇ ਪਾਸੇ ਵੇਖਾਂ, ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਵੇ ਸਾਦਾ, ਜਿਹੜੇ ਪਾਸੇ ਵੇਖਾਂ। ਬੜਾ ਹੱਕ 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 ਹੱਕ।
ਬੋਲ ਜੈਕਾਰਾ ਹੋਵੇ ਪਰਨ ਤਰ੍ਹਾਂ, ਬੋਲੋ ਸੱਚੇ ਦਰਬਾਰ ਦੀ। ਗੱਲ ਪਤਾ ਕੀ ਹੈ ਸੇਵਾਦਾਰਾ? ਸਭ ਤੋਂ ਵੱਡੀ ਬੰਦੇ ਦੀ ਇੱਜ਼ਤ ਹੁੰਦੀ ਹੈ ਨਾ। ਮੈਂ ਤੇਰੀ ਇੱਥੇ ਜੇ ਬਾਬਾ ਗੱਲਬਾਤ ਦੱਸਦਾ ਤਾਂ ਮੇਰਾ ਇਹ ਮਤਲਬ ਨਹੀਂ ਵੀ ਤੇਰੀ ਇੱਜ਼ਤ ਮਿੱਟੀ ਕਰਾਂ, ਹਨਾ। ਹੋ ਸਕਦਾ ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਤੇ ਰਾਜੀ ਹੈ, ਸਾਡੇ ਨਾਲ ਕਿਹੜਾ ਨਹੀਂ ਹੋ ਸਕਦਾ, ਕਿਸੇ ਨਾਲ ਵੀ ਹੋ ਸਕਦਾ। ਇਹਦੇ ਦਰਬਾਰ ਤੇ ਖੜ ਕੇ ਕੋਈ ਮਾਣ ਹੰਕਾਰ ਨਹੀਂ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਤੇ ਰਾਜੀ ਹੈ। ਠੀਕ ਹੈ, ਤੇ ਗੱਲਬਾਤ ਆਏ ਆ, ਐਵੇਂ ਨਾ ਸੋਚੀ ਮਨ 'ਚ ਵੀ ਬਾਬੇ ਨੇ ਮੈਨੂੰ ਦੱਸਿਆ ਕੁਛ ਨਹੀਂ। ਇਲਮ ਬਹੁਤ ਭੈੜੀ ਚੀਜ਼ ਹੈ ਤੇ ਇਲਮ ਰਾਹੀਂ ਕੰਮ ਹੋਇਆ ਇਹ। ਜਿਵੇਂ ਆਪਾਂ ਕਹਿੰਦੇ ਮਾਤਾ ਮੋਹਣੀ ਲਾਤੀ ਜਾਂ ਪੁੱਠਾ ਸਿੱਧਾ ਕੰਮ ਕਰਤਾ, ਐ ਕਿਸੇ ਦਾ ਕੋਈ ਘਰ ਨਹੀਂ ਖਰਾਬ ਹੁੰਦਾ। ਠੀਕ ਹੈ, ਤੇ ਜਦੋਂ ਬੰਦੇ ਦਾ ਘਰ ਖਰਾਬ ਹੁੰਦਾ ਫਿਰ ਧਨ ਤੋਂ ਆਪਾਂ ਕਰਾਉਣਾ ਕੀ ਹੈ? ਜੇ ਆਪਾਂ ਨੂੰ ਕਰੇ ਬਾਈ ਚੁੱਪ ਦਾ ਦਾਨ ਬਖਸ਼ੋ, ਗੱਲ ਸੁਣੋ ਬਾਬਾ ਕੀ ਕਹਿੰਦਾ ਤੇ ਪੁੱਛ ਲੈਣ ਵਾਲਾ ਕੀ ਕਹਿੰਦਾ। ਕੁਛ ਲੈਣ ਆਇਆ ਲੈ ਕੇ ਜਾਓ। ਠੀਕ ਹੈ, ਹੁਕਮ ਹੈ ਮੈਨੂੰ ਬਾਬੇ ਦਾ। ਗੁਰੂ ਜੀ ਬੈਠੇ ਐ, ਸਰਕਾਰ ਇਹ ਹੁਕਮ ਦਿੰਦੀ ਹੈ। ਅੱਜ ਤੇਈ ਮਾਰਚ ਹੈ, ਦੋ ਅਪ੍ਰੈਲ ਨੂੰ ਆ ਜੇ, ਫਿਰ ਜਿਵੇਂ ਗੁਰੂ ਜੀ ਕਹਿਣ ਉਵੇਂ ਕਰ ਦੇਗਾ। ਕਰਨਾ ਇਹਨਾਂ ਨੇ ਆ, ਮੈਂ ਤਾਂ ਇਹਨਾਂ ਦੇ ਨਾਂ ਤੇ ਲੜਕੇ ਮਾਰਦਾ, ਕੁਛ ਮੇਰੇ ਪੱਲੇ ਵੀ ਹੈ ਨਹੀਂ। ਠੀਕ ਹੈ? ਹਾਂ, ਇੰਨਾ ਹੁਕਮ ਆ ਮੈਨੂੰ ਬਾਬੇ ਦਾ। ਬਾਬਾ ਕਹਿੰਦਾ ਵੀ ਐਂ ਕਹਿ ਦੇ ਦੋ ਤਰੀਕ ਨੂੰ ਹੋ ਜਾਊਗਾ ਤੇਰਾ ਕੰਮ। ਠੀਕ ਹੈ? ਕਿਤੇ ਭਟਕਣ ਦੀ ਲੋੜ ਨਹੀਂ। ਆਹੀ ਪੁੱਛ ਸੀ ਤੇਰੇ ਮਨ 'ਚ, ਤੈਨੂੰ ਐ ਵੀ ਸੀ ਮੈਨੂੰ ਕੋਈ ਦੱਸੇ ਵਧੀਆ ਗੱਲ। ਭੂਤ ਤਾਂ ਜਿੰਨੇ ਕਹੇ ਉਵੇਂ ਭਾਲ ਦੂੰਗਾ, ਗੱਲ ਹੀ ਕੋਈ ਨਹੀਂ, ਜੇਬ 'ਚ ਹੈ ਮੇਰੇ ਭੂਤ ਸਾਰੇ। ਠੀਕ ਹੈ? ਇਹ ਹੁਕਮ ਆ ਬਾਬੇ ਦਾ, ਇੰਨਾ ਹੁਕਮ ਆ ਤੈਨੂੰ, ਜੋ ਸਰਦਾ ਸਾਜੀ ਨੂੰ ਦੇ ਦੇ, ਇਹ ਕੁਛ ਛੇੜਦਾ ਤਾਂ ਹੀ ਮੇਰੇ ਚ ਆਉਂਦਾ। ਠੀਕ ਹੈ? ਤੇਰਾ ਘਰ ਵਸ ਜੂ। ਜੇ ਮੈਨੂੰ ਐਂ ਦੱਸ ਸਕਦਾ ਨਾ ਵੀ ਤੇਰੇ ਘਰ ਦੀ ਗਈ ਹੈ ਤੇ ਕਿੰਨੇ ਵਾਰੀ ਗਈ ਹੈ ਤੇ ਇੰਨੀ ਤਰੀਕ ਨੂੰ ਆਜੂ, ਫਿਰ ਇੱਕ ਮੋਹਰ ਵੀ ਲਾ ਦੂਗਾ। ਮੈਨੂੰ ਇਹ ਤੇ ਮਾਣ ਜੇ ਇਹਨੇ ਮੈਨੂੰ ਦੱਸੀ ਹੈ ਨਾ ਗੱਲ ਵੀ ਬੰਦਾ ਅਬੋਹਰ ਦਾ ਤੇ ਟਰੱਕ ਡਰਾਈਵਰ ਹੈ, ਟਰੈਕਟਰ ਡਰਾਈਵਰ ਤਾਂ ਨਹੀਂ ਕਿਹਾ, ਟਰੱਕ ਕਿਹਾ ਹਨਾ। ਹਾਂ, ਐ ਪਾਣੀ 'ਚ ਡਾਂਗਾਂ ਨਹੀਂ ਮਾਰੀਆਂ। ਹੁਕਮ ਹੈ, ਟੇਕ ਲਾ ਮੇਰੇ ਬਾਪੂ ਨੂੰ ਮੱਥਾ, ਜੋ ਸਰਦਾ ਸਾਜੀ ਨੂੰ ਕਰ ਸਲਾਮ।